ਅੱਜ ਜਿਹੜੀ ਸੰਗਰੂਰ ਮੰਡੀ ਦੇ ਵਿੱਚ ਬਾਸਮਤੀ ਦੀ ਜਿਹੜੀ ਬੋਲੀ ਹੋਈ ਆ, ਸੋ ਮੇਰੇ ਨਾਲ ਸਾਰੇ ਪ੍ਰਸ਼ਾਸਨ, ਸਾਡੇ ਡੀਐਮ ਮੰਡੀ ਬੋਰਡ ਤੇ ਜਿੰਨੇ ਵੀ ਅਧਿਕਾਰੀ ਨੇ ਔਰ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਸਾਰੇ ਮੈਂਬਰ ਜਿਹੜੇ ਮੌਜੂਦ ਨੇ, ਲੇਬਰ ਦੇ ਕਿਸਾਨ ਸਾਡੇ ਸਾਰੇ ਪਹੁੰਚੇ ਹੋਏ ਨੇ। 2955 ਨੂੰ ਜਿਹੜੀ ਆ ਬਾਸਮਤੀ ਦੀ ਜਿਹੜੀ ਢੇਰੀ ਦੀ ਬੋਲੀ ਹੋਈ ਆ ਔਰ ਜਿਹੜੀ ਅੱਜ ਸ਼ੁਰੂਆਤ ਹੋ ਚੁੱਕੀ ਹੈ ਤੇ ਹਰ ਤਰ੍ਹਾਂ ਦੇ ਜਿਹੜੇ ਮੰਡੀਆਂ ਦੇ ਵਿੱਚ ਜਿਹੜੇ ਲੋੜੀਂਦੇ ਜਿਹੜੇ ਪ੍ਰਬੰਧ ਨੇ, ਚਾਹੇ ਆੜ੍ਹਤੀਆਂ ਲਈ ਨੇ, ਚਾਹੇ ਜ਼ਿਮੀਂਦਾਰਾਂ ਲਈ ਨੇ, ਕਿਸਾਨਾਂ ਲਈ ਨੇ, ਚਾਹੇ ਸਾਡੇ ਮਜ਼ਦੂਰਾਂ ਦੇ ਲਈ ਨੇ, ਹਰ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਜਿਹੜੇ ਮੁਕੰਮਲ ਕਰ ਲਏ ਗਏ ਨੇ। ਔਰ ਮੈਂ ਆਪ ਵਿਸ਼ਵਾਸ ਦਿਵਾਉਂਦੀ ਹਾਂ ਕਿ ਇਸ ਸੀਜ਼ਨ ਦੇ ਵਿੱਚ ਮੈਂ ਆਪ ਜਾ ਕੇ ਸਾਰੇ ਮੰਡੀਆਂ ਦੇ ਵਿੱਚ ਅਸੀਂ ਰਾਊਂਡ ਵੀ ਲਾਵਾਂਗੇ ਔਰ ਹਰ ਤਰ੍ਹਾਂ ਦੇ ਪ੍ਰਬੰਧਾਂ ਦੀ ਜਿਹੜੇ ਉਹਨਾਂ ਦੀ ਜਿਹੜੀ ਚੈਕਿੰਗ ਵੀ ਕਰਾਂਗੇ ਔਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।
ਮੈਡਮ, ਆੜ੍ਹਤੀਆਂ ਨੇ ਅੱਜ ਬਾਸਮਤੀ ਦੀ ਹੜਤਾਲ ਖੋਲ੍ਹੀ ਹੈ ਜੀ, ਜਿਹੜੀ ਦੂਸਰੀ ਹੈ ਉਹ ਇਹਨਾਂ ਦੀ ਜਾਰੀ ਹੈ ਹਜੇ। ਕੱਲ੍ਹ ਮੀਟਿੰਗ ਹੋ ਰਹੀ ਹੈ ਚੰਡੀਗੜ੍ਹ ਆੜ੍ਹਤੀ ਐਸੋਸੀਏਸ਼ਨ ਪੰਜਾਬ ਦੀ, ਉਹਦੇ ਬਾਰੇ ਕੀ?
ਜੀ। ਬਿਲਕੁਲ, ਮੈਂ ਧੰਨਵਾਦੀ ਹਾਂ ਸੰਗਰੂਰ ਮੰਡੀ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਔਰ ਜਿਹੜੇ ਵੀ ਜਿਹੜੇ ਇਹਨਾਂ ਦੇ ਕੋਈ ਮਸਲੇ ਹੈਗੇ ਨੇ, ਕੱਲ੍ਹ ਨੂੰ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਹੇਠ ਜਿਹੜੀ ਉਹ ਮੀਟਿੰਗ ਹੋਣੀ ਹੈ, ਸੋ ਮੈਨੂੰ ਪੂਰਨ ਆਸ ਆ ਕਿ ਰਲ ਮਿਲ ਕੇ ਜਿਹੜਾ ਅਸੀਂ ਉਹਦਾ ਹੱਲ ਕੱਢ ਲਾਂਗੇ। ਜਿਹੜੇ ਪੰਜਾਬ ਸਰਕਾਰ ਦੇ ਹੱਥ ਨੇ, ਉਹਨਾਂ ਚੀਜ਼ਾਂ ਦੇ ਵਿੱਚ ਅਸੀਂ ਹਮੇਸ਼ਾ ਆਪਣੇ ਆੜ੍ਹਤੀਏ ਭਰਾਵਾਂ ਦੇ ਨਾਲ ਖੜ੍ਹੇ ਹਾਂ ਔਰ ਜਿਹੜੇ ਸੈਂਟਰ ਸਰਕਾਰ ਦੇ ਪੱਧਰ ਦੇ ਹੋਣਗੇ, ਉਹਨਾਂ ਦੇ ਵਿੱਚ ਅਸੀਂ ਇਹਨਾਂ ਦੀ ਵਕਾਲਤ ਕਰਦੇ ਹੋਏ ਅਸੀਂ ਪੁਰਜੋਰ ਜਿਹੜੀ ਅਸੀਂ ਸਿਫਾਰਸ਼ ਕਰਾਂਗੇ ਔਰ ਉਹ ਵੀ ਜਿਹੜੀਆਂ ਮੰਗਾਂ ਨੇ ਉਹਨਾਂ ਤੋਂ ਮਨਵਾਉਣ ਦੇ ਲਈ ਅਸੀਂ ਹਮੇਸ਼ਾ ਜਿਹੜਾ ਵਚਨਬੱਧ।
ਕੀ ਨਾਮ ਹੈ ਜੀ?
ਮੇਰਾ ਨਾਮ ਸ਼ੇਸ਼ਨ ਕੁਮਾਰ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ, ਨਵੀਂ ਅਨਾਜ ਮੰਡੀ ਸੰਗਰੂਰ ਜੀ।
ਕੀ ਕਹਿਣਾ ਚਾਹੁੰਦੇ ਹੋ, MLA ਸਾਹਿਬ ਆਏ ਨੇ ਮੰਡੀ ਦਾ ਦੌਰਾ, ਕੀ ਗੱਲਬਾਤ?
ਦੇਖੋ ਜੀ, ਸਾਡੀ ਹੜਤਾਲ ਜੋ ਸਰਕਾਰ ਨਾਲ ਚੱਲ ਰਹੀ ਸੀ ਕਿ 2.5% ਆੜ੍ਹਤ ਸੰਬੰਧੀ ਸਾਡਾ ਮਸਲਾ ਸੀ, ਪਰ ਕੱਲ੍ਹ ਸਾਡੇ ਮਾਨਯੋਗ ਪ੍ਰਧਾਨ ਸ੍ਰੀ ਵਿਜੇ ਕਾਲੜਾ ਜੀ ਨੇ ਕੋਈ ਫੈਸਲਾ ਇਸ ਤਰ੍ਹਾਂ ਦਾ ਲਿਆ ਵੀ ਜਦੋਂ ਸਾਡੀ ਪ੍ਰਾਈਵੇਟ ਜੋ ਬਾਸਮਤੀ ਜੀਰੀ ਵਿਕ ਰਹੀ ਹੈ, ਇਹਦੇ ਤੇ ਤਾਂ ਸਾਨੂੰ 2.5% ਆੜ੍ਹਤ ਪ੍ਰਾਈਵੇਟ ਪਰਚੇਜ਼ਰ ਦੇ ਰਿਹਾ ਹੈਗਾ। ਸਾਡਾ ਮਸਲਾ 2.5% ਆੜ੍ਹਤ ਦਾ ਹੀ ਹੈ। ਅਸੀਂ ਇਹ ਮਾਨਯੋਗ ਸਾਡੇ ਪ੍ਰਧਾਨ ਜੀ ਦੇ ਹੁਕਮਾਂ ਤਹਿਤ ਇਹ ਖੋਲ੍ਹ ਦਿੱਤੀ ਹੈ ਹੜਤਾਲ। ਅੱਜ ਸਾਡੇ ਮੰਡੀ ਵਿੱਚ ਪੂਰਾ ਕੰਮ ਚੱਲੂਗਾ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਸੰਗਰੂਰ ਦੇ ਵਿੱਚ ਗਲੱਟ ਆਉਂਦਾ ਹੈ। ਸੰਗਰੂਰ ਦੀ ਮੰਡੀ ਇੱਕ ਵਿਸ਼ੇਸ਼ ਮੰਡੀ ਹੈ, ਜਿੱਥੇ ਹਾਲ ਤੁਸੀਂ ਦੇਖਿਆ ਹੀ ਹੋਊਗਾ, ਜਿੱਥੇ ਆਪਾਂ ਜਿਹੜੇ ਜ਼ਿਮੀਂਦਾਰ ਦੇ ਪਹਿਲੀ ਬੋਲੀ ਹੋਈ ਕੀਤੀ ਹੈ, ਬੀਬੀ ਭਰਾ ਜੀ ਨੇ ਕਰਵਾਈ ਹੈ ਆਪਣੇ ਕਰ ਕਮਲਾਂ ਨਾਲ, ਉਹ ਬਰਨਾਲੇ ਤੋਂ ਪਰਲੇ ਪਾਸੇ ਪਿੰਡ ਤੋਂ ਆਇਆ ਹੋਇਆ ਹੈਗਾ। ਸਾਡੇ ਕੋਲ ਈਵਨ ਬਠਿੰਡੇ ਤੱਕ ਦੀ ਫਸਲ, ਇੱਧਰੋਂ ਮਲੇਰਕੋਟਲੇ ਤੱਕ ਦੀ, ਸ਼ੇਰਪੁਰ ਤੱਕ ਦੀ ਫਸਲ ਸਾਡੇ ਸੰਗਰੂਰ ਮੰਡੀ ਦੇ ਵਿੱਚ ਆਉਂਦੀ ਹੈ। ਤੇ ਇਹਦਾ ਕਾਰਨ ਇਹੀ ਹੈ ਕਿ ਇੱਥੇ ਵਧੀਆ ਭਾਅ ਲੱਗਦਾ, ਸਾਫ਼ ਸੁਥਰੀ ਮੰਡੀ ਹੈ, ਸਾਰੇ ਆੜ੍ਹਤੀ ਸੁਚੱਜਾ ਕੰਮ ਕਰਦੇ ਨੇ। ਅਸੀਂ ਬੀਬੀ ਨੂੰ ਵੀ ਵਿਸ਼ਵਾਸ ਦਿਵਾਇਆ ਕਿ ਸਾਡੀ ਮੰਡੀ ਦੇ ਵਿੱਚ ਕੋਈ ਵੀ ਆੜ੍ਹਤੀ ਕਿਸੇ ਤਰ੍ਹਾਂ ਦਾ ਵੀ ਕੋਈ ਕੁਚੱਜਾ ਕੰਮ ਨਹੀਂ ਕਰੂਗਾ, ਜਿਹਦੇ ਨਾਲ ਸਾਡਾ ਵੀ ਸਿਰ ਝੁਕੇ ਤੇ ਤੁਹਾਡੇ ਵੀ ਸਿਰ ਨੂੰ ਅਸੀਂ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਤੁਹਾਨੂੰ ਝੁਕਣਾ ਪੈ ਜੇ ਵੀ ਮੰਡੀ ਸੰਗਰੂਰ ਦੇ ਵਿੱਚ ਆਹ ਕੀ ਹੋ ਗਿਆ।